ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਇੱਕ ਹੋਰ ਨਵੀਂ ਵੀਡੀਓ, ਜਿਹੜੀ ਕਿ bike trolley ਆ, ਜਿਹੜੀ ਆਪਾਂ ਨੇ ਫਿੱਟ ਕੀਤੀ ਆ ਹੋਂਡਾ ਟਵਿਸਟਰ ਤੇ। ਇਹਦੀ ਆਪਾਂ ਨੂੰ ਬਾਡੀ ਲਾਈ ਆਪਾਂ ਨੇ ਜਿਸਤੀ ਚਾਦਰ ਦੀ, ਜਿਹੜੀ ਕਿ ਬਹੁਤ ਮਜ਼ਬੂਤ ਲੋਹੇ ਦੀ ਬਣੀ ਹੋਈ ਹੈ, ਚਿੱਟੀ ਚਾਦਰ ਦੀ। ਇਹਦੇ 'ਚ ਆਪਾਂ ਨੂੰ ਟਾਇਰ ਨਵੇਂ ਨੇ, live ਵੀਲ ਲੱਗੇ ਹੋਏ ਨੇ, ਦੋ ਸੌ ਅੱਠ ਦੀ ਸ਼ਾਫਟ ਪਾਈ ਵੀ ਆ, ਮੋਟੀ ਸ਼ਾਫਟ ਤੇ ਦੋ ਸੌ ਅੱਠ ਨੰਬਰ ਦੀ ਸ਼ਾਫਟ ਪਾਈ ਵੀ ਹੈ ਇਹਦੇ 'ਚ ਆਪਾਂ ਨੇ। ਉੱਪਰ ਆਪਾਂ ਨੂੰ ਇੱਕ ਬੈੱਡ ਮਿਲ ਜਾਂਦਾ ਹੈਗਾ, ਇੱਕ ਆਪਾਂ ਨੂੰ ਬੈੱਡ ਮਿਲ ਜਾਂਦਾ ਹੈਗਾ ਉੱਪਰ, ਇੱਕ ਕਿਸਾਨਾਂ ਵਾਸਤੇ ਬਣਾਈ ਹੈ ਜੀ ਇਹ trolley. ਤੇ ਆਪਾਂ ਨੂੰ ਇੱਕ ਬੈਕ ਤੇ ਸਪੋਰਟ ਮਿਲ ਜਾਂਦੀ ਹੈਗੀ, ਜਿਹੜੀ ਕਿ ਆਪਾਂ ਨੂੰ ਲੰਬੀ ਹੋ ਜਾਂਦੀ ਹੈਗੀ, ਜਿਹਦੇ ਨਾਲ ਆਪਣੇ ਕੱਖ ਮਿੱਟੀ ਵਿੱਚ ਨਹੀਂ ਰੁਲਦੇ ਹੈਗੇ। ਤੇ ਡਾਲਾ ਆਪਣਾ ਨੇ ਖੋਲ੍ਹ ਕੇ ਦਿਖਾਵਾਂਗੇ ਡਾਲਾ ਵੀ ਤੁਹਾਨੂੰ। ਤੇ ਇੱਕ ਬੈਕ ਤੇ ਸਪੋਰਟ ਵੀ ਮਿਲ ਜਾਂਦੀ ਹੈਗੀ ਆਪਾਂ ਨੂੰ। ਇਹਦਾ ਸਾਈਜ਼ ਹੈਗਾ ਜੀ ਆਪਣਾ ਤਿੰਨ ਬਾਈ ਪੰਜ ਫਿੱਟ ਤੇ ਇਹਦੇ ਟਾਇਰ ਦੋਨੋਂ ਨਵੇਂ ਆ ਜੀ। ਤੇ ਮੈਂ ਕਹੂੰਗਾ ਮੇਰੇ ਕੈਮਰੇ ਵਾਲੇ ਵੀਰ ਨੂੰ ਥੋੜ੍ਹਾ ਜਿਹਾ ਨੀਚੇ ਤੋਂ ਵੀ ਦਿਖਾ ਦੇ। ਤੇ ਇਹਦੇ ਵਿੱਚ ਆਪਾਂ ਨੇ ਗਰਾਰੀ ਪਿੱਛੇ ਵੱਡੀ ਪਾਈ ਹੈਗੀ ਹੈ ਜੀ, ਪੁਲੀ ਸਿਸਟਮ ਬ੍ਰੇਕ ਲਾਇਆ ਹੋਇਆ ਹੈਗਾ ਜੀ ਇਹਦੇ ਤੇ ਚਾਸੀ ਬਹੁਤ ਹੈਵੀ ਲੱਗੀ ਵੀ ਆ। ਮੈਂ ਕਹੂੰਗਾ ਮੇਰੇ ਕੈਮਰੇ ਵਾਲੇ ਵੀਰ ਨੂੰ ਮਾੜਾ ਉੱਪਰ ਤੋਂ ਦਿਖਾਵੇ ਇਹ ਵੀ ਕਿਵੇਂ ਬਣੀ ਵੀ ਆ ਇਹ। ਤੇ ਇਹ ਆਪਣੀ ਸਪੈਸ਼ਲ ਡਿਮਾਂਡ ਤੇ ਬਣਾਈ ਹੈ ਮੇਰੇ ਕਿਸਾਨ ਵੀਰ ਵਾਸਤੇ। ਸਾਈਡ ਤੇ ਟੂਲ ਵੀ ਮਿਲ ਜਾਂਦਾ ਹੈਗਾ ਜੀ ਆਪਾਂ ਨੂੰ, ਜੋ ਆਪਾਂ ਛੋਟਾ ਮੋਟਾ ਆਪਣਾ ਸਮਾਨ ਵਗੈਰਾ ਰੱਖਣ ਵਾਸਤੇ। ਡਬਲ ਚੈਨ ਲੱਗੀ ਵੀ ਇਹਦੇ।